ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਈ ਰਾਧਾ ਸੁਆਮੀ ਬਿਆਸ ਵਾਲੇ ਪ੍ਰੇਮੀਓ, ਤੁਹਾਡੇ ਚਲੂਣੇ ਤਾਂ ਲੜਨਗੇ, ਕਿਉਂਕਿ ਤੁਹਾਡਾ ਰੱਬ ਨਸ਼ਾ ਤਸਕਰ ਦੇ ਕੋਲ ਮੁਲਾਕਾਤਾਂ ਕਰਦਾ ਫਿਰਦਾ, ਬਾਬਾ ਗੁਰਿੰਦਰ ਸਿੰਘ ਢਿੱਲੋਂ। ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਹਿ ਦਿੰਦਾ ਵੀ ਗਾਲਾਂ ਕੱਢਣ ਵਾਸਤੇ ਤੁਹਾਡੇ ਕੋਲੇ ਬਹੁਤ ਟਾਈਮ ਹੋਊਗਾ। ਘੱਟੋ ਘੱਟ ਜਿਹੜੀ ਮੈਂ ਗੱਲ ਬੋਲਣੀ ਹੁੰਦੀ ਹੈ ਨਾ YouTube ਤੇ, ਉਹ 24-25 ਘੰਟੇ ਟ੍ਰੈਂਡ ਵਿੱਚ ਹੁੰਦੀ ਹੈ। ਤੇ ਅਸੀਂ ਕਮੈਂਟ ਬਾਕਸ ਕਦੇ ਬੰਦ ਨਹੀਂ ਕਰਦੇ। ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢਿਓ, ਰੱਬ ਦਾ ਨਾਂ ਲੈ ਕੇ ਕੱਢ ਲਿਓ, ਬਾਬੇ ਗੁਰਿੰਦਰ ਦਾ ਨਾਂ ਲੈ ਕੇ ਕੱਢ ਲਿਓ, ਆਪਣੇ ਰੱਬ ਨੂੰ ਧਿਆ ਕੇ ਕੱਢ ਲਿਓ, ਕੱਢਿਓ, ਪਰ ਜਿਹੜੀ ਗੱਲ ਕਹਿਣ ਲੱਗਾ ਨਾ, ਜਵਾਬ ਦਿਓ। ਕਈਆਂ ਨੇ ਕਿਹਾ ਮਜੀਠੀਏ ਨਾਲ ਰਿਸ਼ਤੇਦਾਰੀ ਹੈ ਬਾਬਾ ਜੀ ਦੀ, ਤਾਂ ਗਏ ਨੇ। ਹੋਊਗੀ ਰਿਸ਼ਤੇਦਾਰੀ। ਸਵਾਲ ਇਹ ਹੈ ਵੀ ਡੇਰੇ ਵਾਲੇ, ਬਿਆਸ ਵਾਲੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂ ਉਹਨਾਂ ਦੇ ਪ੍ਰੇਮੀ ਇਹ ਦੱਸਣ ਵੀ ਤੁਸੀਂ ਨਸ਼ਿਆਂ ਦੇ ਹੱਕ ਵਿੱਚੋਂ? ਨਸ਼ੇ ਤਸਕਰ ਜਿਨ੍ਹਾਂ ਨੇ ਪੰਜਾਬ ਬਰਬਾਦ ਕਰਤਾ, ਉਹਨਾਂ ਦੇ ਤੁਸੀਂ ਹੱਕ ਵਿੱਚੋਂ? ਜੇ ਮੁਲਾਕਾਤ ਕਰਨੀ ਸੀ, ਫੋਨ ਰਾਹੀਂ ਕਰ ਲੈਂਦੇ। ਲੋਕਾਂ ਦੇ ਸਾਹਮਣੇ ਕੀ ਸਾਬਤ ਕਰਨਾ ਚਾਹੁੰਦੇ ਹੋ? ਹੁਣ ਖਬਰਾਂ ਪਤਾ ਕੀ ਲੱਗੀਆਂ ਨੇ ਕਿ ਬੀਜੇਪੀ ਦੇ ਕਹਿਣ ਮੁਤਾਬਕ ਮੁਲਾਕਾਤ ਹੋਈ ਹੈ ਔਰ ਮਜੀਠੀਏ ਨੂੰ ਜ਼ਮਾਨਤ ਛੇਤੀ ਮਿਲਣੀ ਹੈ, ਬਾਹਰ ਕੱਢਣਾ ਹੈ। ਪਰ ਗੱਲ ਹੋਰ ਹੈ, ਇਹ ਬਾਬਾ ਗੁਰਿੰਦਰ ਤੇ ਵੀ 6000 ਕਰੋੜ ਦਾ ਮੁਕੱਦਮਾ ਚੱਲਦਾ ਹੈ। 6000 ਕਰੋੜ, ਇੱਕ ਵਾਰੀ ਕਿਹਾ ਨਹੀਂ ਜਾਂਦਾ, 6000 ਕਰੋੜ। ਪਤਾ ਕਿੰਨਾ ਹੁੰਦਾ 6000 ਕਰੋੜ? ਜੇ ਕੋਈ ਮੈਨੂੰ ਗਿਣਨ ਲਾ ਦੇ, ਜਿੰਨੀ ਕੁ ਉਮਰ ਰਹਿੰਦੀ ਹੈ ਉਨੀ ਕੁ ਉਮਰ ਲੰਘ ਜੂ ਗਿਣਦੇ ਦੀ, ਪਰ ਮਸ਼ੀਨਾਂ ਨਾਲ ਗਿਣਿਆ ਜਾ ਸਕਦਾ। 6000 ਕਰੋੜ ਦਾ ਮੁਕੱਦਮਾ ਚੱਲਦਾ ਹੈ ਤੁਹਾਡੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਤੇ। ਹੁਣ ਮੈਨੂੰ ਇਹ ਨਾ ਪੁੱਛਿਓ ਵੀ ਕਿਹੜਾ ਮੁਕੱਦਮਾ ਹੈ, ਇਹ ਰਿਸਰਚ ਤੁਸੀਂ ਕਰ ਲਿਓ, ਮੀਡੀਆ ਨੂੰ ਪੁੱਛ ਲਿਓ, ਬਾਬੇ ਗੁਰਿੰਦਰ ਨੂੰ ਪੁੱਛ ਲਿਓ। ਤੁਹਾਡੇ ਪ੍ਰੇਮੀ ਵੱਡੇ ਵੱਡੇ ਮੈਨੇਜਰ ਹੋਣਗੇ, ਪੁਲਿਸ ਅਫਸਰ ਹੋਣਗੇ, ਆਰਮੀ 'ਚ ਹੋਣਗੇ, ਹੋਰ ਬਹੁਤ ਅਫਸਰ ਹੋਣਗੇ, ਉਹਨਾਂ ਤੋਂ ਪੁੱਛ ਲਿਓ ਵੀ 6000 ਕਰੋੜ ਦਾ ਮੁਕੱਦਮਾ ਬਾਬੇ ਤੇ ਚੱਲਦਾ ਹੈ, ਇਹ ਘਪਲਾ ਕਿਹੜਾ ਹੈ, ਇਹ ਤੁਸੀਂ ਦੱਸਿਓ। ਮੈਨੂੰ ਪਤਾ ਹੈਗਾ ਵੈਸੇ, ਪਰ ਮੈਂ ਤਾਂ ਇੱਕ ਥੋੜੀ ਜੀ ਤੁਹਾਨੂੰ ਇੱਕ ਨਾ ਚਿਣਗ ਲਾਈ ਹੈ।
ਉਹ ਜਿਵੇਂ ਕਹਿੰਦੇ ਲੂਤੀ ਲਾਤੀ, ਜਿਵੇਂ ਕਹਿੰਦੇ ਆ ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਮੈਨੂੰ ਕੁੱਤਾ ਹੀ ਕਹਿਣਾ ਤੁਸੀਂ ਬਾਅਦ ਵਿੱਚ ਕਹਿ ਦਿਓ, ਪਰ ਸੱਚ ਹੈ ਮਿੱਤਰੋ, 6000 ਕਰੋੜ ਦਾ ਘਪਲਾ ਹੈ, 6000 ਕਰੋੜ ਦਾ। ਬਾਬਾ ਐਵੇਂ ਨਹੀਂ ਗਿਆ ਮਜੀਠੀਏ ਕੋਲੇ, ਅਗਲੇ ਨੇ ਬਾਂਹ ਮਰੋੜੀ ਹੈ ਵੀ 2027 ਦੇ ਵਿੱਚ ਸਰਕਾਰ ਅਕਾਲੀਆਂ ਦੀ ਬਣਾ ਦਿਓ ਜਾਂ ਬੀਜੇਪੀ ਦੀ ਬਣਾ ਦਿਓ, ਇਦਾਂ ਹੈ। ਪਰ ਪੰਜਾਬ ਦੇ ਲੋਕੋ ਗੱਲ ਸਮਝਿਓ, ਇਹ ਉਹੀ ਲੋਕ ਨੇ ਨਾ ਜਿਹੜੇ ਰੱਬ ਦਾ ਵਾਸਤਾ ਪਾ ਕੇ ਹੈਲੀਕਾਪਟਰਾਂ ਤੇ ਘੁੰਮਦੇ ਨੇ, ਅੱਧਾ ਦਰਿਆ ਭਰਤ ਪਾ ਕੇ ਦੱਬਿਆ ਹੋਇਆ ਬੰਨ ਮਾਰ ਕੇ, ਉਹੀ ਬਾਬੇ ਨੇ ਨਾ ਇਹ। ਸਮਝ ਨਹੀਂ ਆਉਂਦੀ ਵੀ ਰੱਬ ਵੀ ਮਜੀਠੀਏ ਕੋਲੇ ਪਹੁੰਚ ਗਿਆ। ਤੁਹਾਡਾ ਰੱਬ ਹੈ, ਸਾਡਾ ਨਹੀਂ। ਸਾਡਾ ਰੱਬ ਤਾਂ ਸਾਡਾ ਕਿਰਦਾਰ ਹੈ, ਸਾਡਾ ਗਿਆਨ, ਸਾਡੀ ਅਕਲ। ਦਾਨਿਸ਼ਮੰਦ ਲੋਕਾਂ ਦਾ ਰੱਬ ਕੀ ਹੁੰਦਾ ਜੀ? ਸਭ ਤੋਂ ਵੱਡੀ ਅਕਲ। ਉਹ ਕਿਸੇ ਨੇ ਕਿਹਾ ਸੀ ਨਾ ਕਿ ਅਕਲ ਵੱਡੀ ਹੈ ਜਾਂ ਮੱਝ ਵੱਡੀ ਹੈ, ਕੀ ਚਾਹੀਦਾ? ਇਹ ਕਿਹਾ ਸੀ ਨਾ, ਮੱਝ ਲੈ ਲਓ ਦੁੱਧ ਪੀ ਲਾਂਗੇ, ਪਰ ਅਕਲ ਵਾਲਾ ਕਹਿੰਦਾ ਜਦੋਂ ਅਕਲ ਆ ਗਈ ਸਭ ਕੁਝ ਹੀ ਲੈ ਲਾਂਗੇ। ਸਾਡਾ ਰੱਬ ਤਾਂ ਅਕਲ ਹੈ। ਅਕਲ ਦੇ ਨਾਲ ਗੱਲ ਕਹਿਣੀ ਹੈ, ਅਕਲ ਦੇ ਨਾਲ ਗੱਲ ਸੁਣਨੀ ਹੈ ਤੇ ਅਕਲ ਦੇ ਨਾਲ ਜੀਣਾ ਹੈ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਡੇਰਿਆਂ ਵਾਲੇ ਰੱਬ ਤਾਂ ਹੁਣ ਨਸ਼ਾ ਤਸਕਰਾਂ ਦੇ ਕੋਲ ਫਿਰਦੇ ਨੇ। ਬਾਬਾ ਗੁਰਿੰਦਰ ਜਦੋਂ ਕਿਤੇ ਪ੍ਰੈਸ ਕਾਨਫਰੰਸ ਕਰਨਗੇ ਉਦੋਂ ਦੱਸਣਗੇ ਤਾਂ ਸਹੀ ਵੀ ਮੁਲਾਕਾਤ ਕਾਹਦੇ ਲਈ। ਹੁਣ ਪ੍ਰਸ਼ਾਸਨ ਨੇ ਕੀ ਕੀਤਾ ਹੋਣਾ? ਹੁਣ ਪ੍ਰਸ਼ਾਸਨ ਨੇ ਮੋੜਤਾ ਹੋਣਾ ਬਾਬੇ ਨੂੰ। ਹੁਣ ਤਾਂ ਗੇਟ ਖੁੱਲੇ ਹੋਣੇ ਆ ਵੱਡੇ, ਅਦਬ ਸਲਾਮ ਹੋਇਆ ਹੋਣਾ, ਚਾਹ ਦੀਆਂ ਪਿਆਲੀਆਂ ਵੀ ਮਹਿੰਗੀਆਂ ਹੋਣਗੀਆਂ, ਮਜੀਠੀਏ ਦੇ ਨਾਲ ਕੁਰਸੀ ਨਾਲ ਕੁਰਸੀ ਲਾ ਕੇ ਬਾਬਾ ਬੈਠਾ ਹੋਣਾ। ਹੁਣ ਪ੍ਰੇਮੀ ਦੱਸਣ ਵੀ ਤੁਹਾਡਾ ਰੱਬ ਨਸ਼ੇ ਵੇਚਦਾ ਰਿਹਾ, ਤੁਹਾਡੇ ਰੱਬ ਨੂੰ ਵੀ ਚਿੱਟੇ ਦੇ ਵਿੱਚੋਂ ਹਿੱਸਾ ਮਿਲਦਾ ਰਿਹਾ, ਇਹ ਤਾਂ ਪ੍ਰੇਮੀ ਦੱਸਣਗੇ ਜੀ। ਅੱਛਾ, ਹੁਣ ਇਹ ਵੀਡੀਓ ਸੁਣ ਕੇ ਮੈਂ ਪਹਿਲਾਂ ਵੀ ਕਹਿਤਾ, ਗਾਲਾਂ ਕੱਢਣ ਤੇ ਜ਼ੋਰ ਵੱਧ ਤੋਂ ਵੱਧ ਲਾਇਓ, ਵੱਧ ਤੋਂ ਵੱਧ, ਪਰ ਮੈਂ ਜਿਹੜੀ ਗੱਲ ਕਰਨੀ ਆ ਨਾ, ਪੰਜਾਬ ਦੀ ਕਰਨੀ ਹੈ। ਸਭ ਤੋਂ ਵੱਧ ਪੰਜਾਬ ਦਾ ਬੇੜਾ ਜੇ ਗਰਕ ਕੀਤਾ ਉਹ ਨਸ਼ਿਆਂ ਨੇ ਕੀਤਾ ਹੈ। ਤੇ ਸਭ ਤੋਂ ਵੱਡਾ ਨਸ਼ਿਆਂ ਦਾ ਤਸਕਰ ਬਿਕਰਮ ਸਿੰਘ ਮਜੀਠੀਆ ਜਿਹੜਾ ਨਾਭਾ ਜੇਲ੍ਹ ਵਿੱਚ ਬੈਠਾ ਹੈ, ਜਿੱਥੇ ਤੁਹਾਡਾ ਰਾਧਾ ਸਵਾਮੀਓ ਰੱਬ ਗੁਰਿੰਦਰ ਸਿੰਘ ਢਿੱਲੋਂ ਮਿਲਣ ਵਾਸਤੇ ਗਿਆ। ਦੱਸਿਓ ਮਾੜਾ ਜਿਹਾ ਵੀ ਬਾਬੇ ਨੇ ਹਿੱਸਾ ਲੈਣਾ ਸੀ ਜਾਂ ਕੁਛ ਦੱਬਿਆ ਹੋਇਆ ਕਿਤੇ ਪਿਆ ਸੀ, ਪੁੱਛਣ ਗਿਆ ਹੋਣਾ ਵੀ ਜਾਂ 20 ਕਰੋੜ ਫਲਾਣੇ ਚਿੱਟੇ ਚੋਂ ਰਹਿੰਦਾ ਸੀ ਉਹ ਬਕਾਇਆ ਦੇ। ਇਹ ਤੁਸੀਂ ਦੱਸਣਾ ਹੁਣ। ਮੈਂ ਜਿਹੜੀ ਗੱਲ ਕਹਿਤੀ ਉਹ ਕਹਿਤੀ, ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ। ਹੁਣ ਇਹ ਗੱਲਾਂ ਸੁਣਨਗੇ ਪ੍ਰੇਮੀ, ਸੁਣ ਕੇ ਕੀ ਕਹਿਣਗੇ? ਉਹ ਨਹੀਂ, ਬਾਬਾ ਜੀ ਤਾਂ ਉੱਥੇ ਕਿਰਪਾ ਕਰਨ ਗਏ ਸੀ, ਤੇ ਕਿਰਪਾ ਤਾਂ ਫਿਰ ਬਾਹਰ ਬੈਠੇ ਵੀ ਕਰ ਦਿੰਦੇ। ਮਤਲਬ ਮੁਲਾਕਾਤ ਕਰਨ ਤੋਂ ਭਾਵ ਹੈ ਖਬਰਾਂ ਵੱਡੀਆਂ ਬਣਨ, ਮੈਸੇਜ ਜਾਵੇ ਦੂਜੀਆਂ ਪਾਰਟੀਆਂ ਨੂੰ ਵੀ ਤਕੜੇ ਹੋ ਜਾਓ, ਹੁਣ ਪੰਜਾਬ ਦੇ ਵਿੱਚ ਚੌਥਾ ਬਦਲਾਅ ਆਉਣਾ ਹੈ, ਉਹ ਅਕਾਲੀਆਂ ਰਾਹੀਂ ਕਰਨਾ ਹੈ ਜਾਂ ਇਕੱਲੇ ਬੀਜੇਪੀ ਨੇ ਕਰਨਾ ਹੈ। ਲਾਸਟ ਵਿੱਚ ਗੱਲ ਕਹਿਣੀ ਹੈ, ਪੰਜਾਬ ਦੇ ਲੋਕੋ ਸਮਝੋ, ਖਾਸ ਕਰਕੇ ਯੂਥ ਨੂੰ ਬੇਨਤੀ ਹੈ, ਜਿਹੜੇ ਬੰਦੇ ਰੱਬ ਦਾ ਵਾਸਤਾ ਪਾ ਕੇ, ਡੇਰਿਆਂ ਤੇ ਆਸਥਾ ਰੱਖ ਕੇ ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਨਾ, ਜੇ ਇਹਨਾਂ ਤੋਂ ਆਪਣੀ ਚਮੜੀ ਬਚਾ ਲਈ ਤਾਂ ਚੰਗੇ ਰਹੋਗੇ। ਜੇ ਇਹਨਾਂ ਦੀਆਂ ਗੱਲਾਂ ਵਿੱਚ ਝਾਂਸੇ ਵਿੱਚ ਆ ਗਏ ਤਾਂ ਚੇਤੇ ਰੱਖਿਓ, ਜਿਹੜਾ ਪੰਜਾਬ ਮਾੜਾ ਮੋਟਾ ਬਚਿਆ ਨਾ, ਉਹਨੂੰ ਵੀ ਇਹ ਬਰਬਾਦ ਕਰਕੇ ਛੱਡਣਗੇ। ਲਾਸਟ ਵਿੱਚ ਗੱਲ ਕਹਿਣੀ ਹੈ, ਕਹਿੰਦੇ ਬਾਬੇ ਦੀ ਰਿਸ਼ਤੇਦਾਰੀ ਹੈ ਤਾਂ ਗਿਆ, ਫਿਰ ਬਾਬੇ ਦੀ ਰਿਸ਼ਤੇਦਾਰੀ ਕੀ ਸਿੱਧੀਆਂ ਮੁਲਾਕਾਤਾਂ ਕਰਕੇ ਹੈ? ਇੱਕੋ ਹੀ ਗੱਲ ਦੱਸ ਦਿਓ ਵੀ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਏ ਨੂੰ ਬਾਬਾ ਮਿਲਣ ਵਾਸਤੇ ਗਿਆ, ਕਿਹਦੇ ਕਹਿਣ ਤੇ ਗਿਆ, ਕਿਹਨੇ ਭੇਜਿਆ, ਬਾਂਹ ਕਿਹਨੇ ਮਰੋੜੀ ਹੈ, ਜੇਲ੍ਹ ਦੇ ਵੱਡੇ ਦਰਵਾਜ਼ੇ ਕਿਹਦੇ ਕਹਿਣ ਤੇ ਖੁੱਲ੍ਹੇ ਨੇ, ਮੁਲਾਕਾਤ ਦਾ ਟਾਈਮ ਕਿਹਦੇ ਕਹਿਣ ਤੇ ਸੈੱਟ ਹੋਇਆ, ਇਹ ਦੱਸਿਓ ਪ੍ਰੇਮੀਓ। ਤੇ ਜਾਂ ਫਿਰ ਇਹ ਕਹਿ ਦਿਓ ਵੀ ਡੇਰਾਵਾਦ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ। ਇਹ ਜਿਹੜਾ ਬਾਬਾਵਾਦ ਹੈ ਨਾ, ਇਹ ਚਿੱਟੀ ਸੌਂਖ ਹੈ ਵੀ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦੂ, ਸਿੱਖੀ ਨੂੰ ਘੁਣ ਲੱਗਾ ਹੋਇਆ ਖਤਮ ਕਰ ਦੂ। ਸਾਡੇ ਗੁਰੂ ਸਾਹਿਬ ਦੇ ਜਿਹੜੇ ਸਿਧਾਂਤ ਨੇ, ਜਿਹੜੇ ਪੰਜਾਬ ਨੂੰ ਅਸੀਂ ਕਹਿੰਦੇ ਸੀ ਗੁਰਾਂ ਦੇ ਨਾਂ ਤੇ ਵਸਦਾ ਹੈ, ਉਹ ਪੰਜਾਬ ਨੂੰ ਇਹ ਬਾਬੇ ਬਰਬਾਦ ਕਰ ਦੇਣਗੇ। ਜਿਹੜਾ ਰੱਬ ਦਾ ਵਾਸਤਾ ਪਾਉਣ ਵਾਲਾ ਨਸ਼ਾ ਤਸਕਰ ਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਿਆ, ਤੇ ਇਹ ਹੁਣ ਉਹਦੇ ਪ੍ਰੇਮੀ ਦੱਸਣ ਵੀ ਕਿਉਂ ਗਿਆ। ਇਹ ਨਾ ਕਹਿ ਦਿਓ ਵੀ ਭਾਈਚਾਰਕ ਸਾਂਝ ਹੈ, ਨਾ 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 ਨਾ, ਬਿਲਕੁਲ ਨਹੀਂ, ਕੋਈ ਭਾਈਚਾਰਕ ਸਾਂਝ ਨਹੀਂ। ਜਿਹੜਾ ਬੰਦਾ ਪੰਜਾਬ ਦਾ ਦੁਸ਼ਮਣ ਹੈ, ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ ਹੈ, ਉਹਦੇ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ ਹੋਣਾ ਚਾਹੀਦਾ। ਭਾਵੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ, ਭਾਵੇਂ ਸਰਸੇ ਵਾਲਾ ਹੈ, ਭਾਵੇਂ ਕੋਈ ਸਾਡਾ ਸਿੱਖ ਡੇਰੇ ਦਾ ਮਾਲਕ ਹੈ, ਸਾਡਾ ਕੋਈ ਲਾਗਾ ਦੇਗਾ ਨਹੀਂ। ਦੱਸਿਓ। ਚਲੋ ਲਾਸਟ ਵਿੱਚ ਫਤਿਹ ਬੁਲਾਉਣੀ ਹੈ, ਉਦੋਂ ਪਹਿਲਾਂ ਕਹਿ ਦਿੰਦਾ, ਗਾਲਾਂ ਕੱਢਣ ਵਾਸਤੇ ਖੁੱਲ੍ਹੀ ਛੁੱਟੀ ਹੈ, ਪਰ ਜਿਹੜੀ ਗੱਲ ਕਹੀ ਹੈ ਨਾ ਵੀ 6000 ਕਰੋੜ ਦਾ ਮੁਕੱਦਮਾ ਬਾਬੇ ਤੇ, ਕਿਤੇ ਨਾ ਕਿਤੇ ਉਹ ਜੁੱਤੀਆਂ ਵਿੱਚ ਬਹਾ ਦਿੰਦਾ ਹੈ। ਆਹ ਤੁਹਾਡਾ ਰੱਬ ਹੈ ਰਾਧਾ ਸਵਾਮੀਓ, ਜਿਹੜਾ ਬਿਕਰਮ ਸਿੰਘ ਮਜੀਠੀਏ ਨੂੰ, ਨਸ਼ਾ ਤਸਕਰ ਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਿਆ, ਮੁਲਾਕਾਤ ਕਰਨ ਵਾਸਤੇ ਗਿਆ। ਜੇ ਜਵਾਬ ਹੋਇਆ ਤਾਂ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।